ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੁਣ ਸੁਣੋ, ਅਰ ਗਾਓ ਰਸਨਾ ਗੀਤ। ਕਰ ਸਾਧ ਸੰਗਤ ਸਿਮਰ ਮਾਧੋ, ਹੋਹਿ ਪਤਿਤ ਪੁਨੀਤ। ਕਾਲ ਬਿਆਧ ਜੋ ਪਰਿਓ ਡੋਲੈ, ਮੁਖ ਪਸਾਰੇ ਮੀਤ। ਆਜ ਕਾਲ ਫੁਨ ਤੋਇ ਗਰਸ ਹੈ, ਸਮਝ ਰਾਖੋ ਚੀਤ। ਕਹੈ ਨਾਨਕ ਰਾਮ ਭਜ ਲੈ, ਜਾ ਤੇ ਅਵਸਰ ਬੀਤ। ਸੇਵਕ ਕੀ ਓੜਕ ਨਿਬਹੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਹਨਾਂ ਵਿਸ਼ੇਸ਼ ਦੀਵਾਨਾਂ ਅੰਦਰ ਜੁੜ ਬੈਠ ਸਾਹਿਬ ਸਤਿਗੁਰੂ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨੌਵੇਂ ਸਰੂਪ ਸਤਿਗੁਰੂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ, ਤਿੰਨਾਂ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਗੁਰੂ ਸਵਾਰਿਆਂ ਪਾਸੋਂ ਇਲਾਹੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਸਤਿਗੁਰੂ ਬਖਸ਼ਿਸ਼ ਰਹਿਮਤ ਕਰਨ, ਜਿੱਥੇ ਸਰੀਰਕ ਤੌਰ ਤੇ ਜੁੜੇ ਬੈਠੇ ਹਾਂ, ਉਥੇ ਮਨ ਦੀ ਹਾਜ਼ਰੀ ਵੀ ਸਾਡੀ ਇਸ ਦਰਬਾਰ ਦੇ ਅੰਦਰ ਲੱਗੀ ਰਹੇ।
ਸਾਡੀ ਆਮ ਬੋਲੀ ਅੰਦਰ ਇੱਕ ਸ਼ਬਦ ਵਰਤਿਆ ਜਾਂਦਾ ਹੈ, ਜਾਨ ਹੈ ਤੋ ਜਹਾਨ ਹੈ। ਪਰ ਜਦੋਂ ਗੁਰਮਤਿ ਨੂੰ ਦੇਖਦੇ ਹਾਂ ਤੇ ਗੁਰਮਤਿ ਕਹਿੰਦੀ ਹੈ, ਈਮਾਨ ਹੈ ਤੋ ਜਹਾਨ ਹੈ। ਤੇਰਾ ਈਮਾਨ ਕਾਇਮ ਹੋਣਾ ਚਾਹੀਦਾ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵੈ ਕੋਏ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਤੇਰਾ ਈਮਾਨ, ਤੇਰੀ ਇੱਜ਼ਤ ਕਾਇਮ ਹੋਣੀ ਚਾਹੀਦੀ ਹੈ। ਉਸ ਵਾਸਤੇ ਫਿਰ ਗੁਰੂ ਦਾ ਸਿਧਾਂਤ, ਗੁਰੂ ਦੀ ਵਿਚਾਰ ਕੋਲ ਹੋਵੇ ਤੇ ਜੀਵਨ ਜਿਹੜਾ ਹੈ ਉਹ ਬੜਾ ਸੁਚੱਜਾ ਬਣ ਜਾਂਦਾ ਹੈ। ਭਾਵੇਂ ਕਿਸੇ ਵਿਦਵਾਨ ਦੇ ਬੋਲ, ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ, ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਬੇਸ਼ੱਕ ਸਾਰੀਆਂ ਗੱਲਾਂ ਹੀ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ। ਐ ਪਰ ਤੱਤ ਸਿਆਣਿਆ ਕੱਢ ਗਿਆ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਇਹ ਗੁਰੂ ਨਾਨਕ ਸਾਹਿਬ ਦੇ ਘਰ ਨੇ ਐਸੀ ਜੁਰਤ, ਐਸੀ ਦਲੇਰੀ ਇਸ ਸਿੱਖ ਸੂਰਮਿਆਂ ਦੇ ਅੰਦਰ ਭਰ ਦਿੱਤੀ। ਕਦੀ ਸਮਾਂ ਸੀ, ਇਹ ਭਾਰਤ ਦੇ ਲੋਕ ਕਹਿੰਦੇ ਸਨ, ਕਾਮ ਹਮਾਰਾ ਤੋਲਣ ਤਕੜੇ, ਨੰਗੀ ਕਰਦ ਕਬਹੂੰ ਨਹੀਂ ਪਕੜੀ, ਚਿੜੀ ਉਡੇ ਹਮ ਡਰ ਜਾਏਂ, ਮੁਗਲੋਂ ਸੇ ਕੈਸੇ ਲੜ ਪਾਏਂ। ਪਰ ਸਤਿਗੁਰੂ ਦੇ ਘਰ ਨੇ ਇਹਨਾਂ ਅੰਦਰ ਬੜੀ ਵੱਡੀ ਹਿੰਮਤ, ਦਲੇਰੀ ਭਰ ਦਿੱਤੀ। ਆਓ ਸਤਿਗੁਰੂ ਜੀ ਦੇ ਇਤਿਹਾਸ ਵਿੱਚੋਂ, ਪਾਵਨ ਬਾਣੀ ਵਿੱਚੋਂ ਕੁਝ ਬਚਨਾਂ ਦੀ ਸਾਂਝ ਕਰਾਂ। ਵਿਚਾਰ ਆਰੰਭਣ ਤੋਂ ਪਹਿਲਾਂ ਅਸੀਸ ਬਖਸ਼ਦਿਆਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਭਾਰਤ ਦੇਸ਼ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਬਹੁਤਾਤ ਭਾਰਤ ਦੀਆਂ ਰਿਆਸਤਾਂ ਦੇ ਅੰਦਰ 12ਵੀਂ ਸਦੀ ਤੋਂ ਲੈ ਕੇ 19ਵੀਂ ਸਦੀ ਤੱਕ ਇਸਲਾਮ ਦਾ ਬੋਲ ਬਾਲਾ ਬਹੁਤ ਲੰਬਾ ਸਮਾਂ ਬਣਿਆ ਰਿਹਾ। 1192 ਤੋਂ ਲੈ ਕੇ ਜਦੋਂ ਮੁਹੰਮਦ ਗੌਰੀ ਇੱਥੇ ਪ੍ਰਿਥਵੀ ਰਾਜ ਚੌਹਾਨ ਵਰਗਿਆਂ ਨੂੰ ਹਾਰ ਦੇ ਕੇ ਤੇ ਕੁਤਬੁੱਦੀਨ ਐਬਕ ਨੂੰ ਅੱਗੇ ਕਰ ਭਾਰਤ ਦਾ ਪਹਿਲਾ ਬਾਦਸ਼ਾਹ ਥਾਪ ਦਿੰਦਾ ਹੈ, ਤੇ ਫਿਰ ਇਹਨਾਂ ਦੀ ਲੜੀ ਜਿਹੜੀ ਏ 19ਵੀਂ ਸਦੀ ਤੱਕ ਇਸੇ ਤਰ੍ਹਾਂ ਚੱਲਦੀ ਰਹੀ।
ਇਹਨਾਂ ਦੇ ਵਿੱਚ ਹੀ ਗੁਲਾਮ ਵੰਸ਼ ਆਈ, ਇਹਨਾਂ ਦੇ ਵਿੱਚ ਖਿਲਜੀ ਵੰਸ਼ ਆਈ, ਇਹਨਾਂ ਦੇ ਵਿੱਚ ਹੀ ਤੁਗਲਕ ਵੰਸ਼ ਆਈ, ਇਹਨਾਂ ਦੇ ਵਿੱਚ ਹੀ ਫਿਰ ਸੈਯਦ ਵੰਸ਼ ਆਈ, ਉਸ ਤੋਂ ਅੱਗੇ ਲੋਧੀ ਵੰਸ਼ ਆਈ ਤੇ ਉਸ ਤੋਂ ਬਾਅਦ ਜਿਹੜੇ ਸਨ ਮੁਗਲ ਆ ਗਏ। ਮੁਗਲਾਂ ਦੇ ਵਿੱਚ ਸਭ ਤੋਂ ਪਹਿਲਾਂ ਬਾਬਰ ਆਇਆ, ਬਾਬਰ ਤੋਂ ਬਾਅਦ ਫਿਰ ਅੱਗੇ ਹਿਮਾਯੂੰ ਆਇਆ, ਹਿਮਾਯੂੰ ਤੋਂ ਬਾਅਦ ਅਕਬਰ, ਅਕਬਰ ਤੋਂ ਬਾਅਦ ਜਹਾਂਗੀਰ, ਜਹਾਂਗੀਰ ਤੋਂ ਬਾਅਦ ਸ਼ਾਹਜਹਾਨ ਤੇ ਸ਼ਾਹਜਹਾਨ ਤੋਂ ਬਾਅਦ ਉਸੇ ਦਾ ਹੀ ਬੇਟਾ ਔਰੰਗਜ਼ੇਬ ਇਸ ਭਾਰਤ ਦੇਸ਼ ਦਾ ਸ਼ਾਸਕ ਬਣ ਕੇ ਬੈਠ ਗਿਆ, ਜਿਸ ਨੇ ਆਪਣਿਆਂ ਉੱਪਰ ਹੀ ਬਹੁਤ ਜ਼ਿਆਦਾ ਜ਼ੁਲਮ ਕੀਤਾ। ਆਪਾਂ ਤੇ ਬਹੁਤਾਤ ਕਹਿ ਦਿੰਦੇ ਹਾਂ ਕਿ ਇਹ ਹਿੰਦੂ ਧਰਮ ਦਾ ਵੈਰੀ ਹੋਇਆ, ਇਹ ਤੇ ਕਿਸੇ ਦਾ ਵੀ ਸਕਾ ਨਹੀਂ ਹੋਇਆ। ਇਸ ਨੇ ਆਪਣੇ ਪਿਤਾ ਨੂੰ ਆਗਰੇ ਦੇ ਕਿਲੇ ਅੰਦਰ 8 ਸਾਲ ਭੁੱਖਾ ਪਿਆਸਾ ਤੜਫਾ ਤੜਫਾ ਕੇ ਮਾਰ ਦਿੱਤਾ। ਜੇ ਇਸ ਦੇ ਭਰਾਵਾਂ ਦੀ ਗੱਲ ਕਰੀਏ, ਤਿੰਨ ਭਰਾਵਾਂ ਨੂੰ ਵੀ ਇਸ ਨੇ ਖਤਮ ਕਰ ਦਿੱਤਾ। ਜੇ ਇਸ ਦੀ ਭੈਣ ਰੋਸ਼ਨ ਆਰਾ ਸੰਬੰਧੀ ਗੱਲ ਕਰਦੇ ਆਂ ਤੇ ਉਸ ਨੂੰ ਵੀ ਇਸ ਨੇ ਜੇਲ੍ਹ ਵਿੱਚ ਬੰਦ ਕਰਕੇ ਮਾਰ ਦਿੱਤਾ, ਬੜੀਆਂ ਸਜ਼ਾਵਾਂ ਦਿੱਤੀਆਂ। ਜੇ ਅੱਗੇ ਬੇਟੀਆਂ ਦੀ ਗੱਲ ਆਉਂਦੀ ਏ ਤੇ ਬੇਟੀਆਂ ਨੂੰ ਵੀ ਤੜਫਾਉਂਦਾ ਰਿਹਾ। ਤੇ ਜੇ ਬੇਟੀਆਂ ਦੀ ਗੱਲ ਆਈ, ਚਾਰ ਬੇਟੀਆਂ, ਉਹਨਾਂ ਨਾਲ ਵੀ ਇਸੇ ਤਰ੍ਹਾਂ ਹੀ ਇਸ ਨੇ ਕੀਤੇ। ਖਾਸ ਕਰਕੇ ਜ਼ੇਬੁਲ ਨਿਸਾ, ਇਸ ਦੀ ਬੇਟੀ, ਬੜੀ ਵਿਦਵਾਨ ਸ਼ਾਇਰਾ, ਤੇ ਇਸੇ ਬੇਟੀ ਨੂੰ 20 ਸਾਲ ਸਲੀਮਗੜ੍ਹ ਦੇ ਕਿਲੇ ਦੇ ਅੰਦਰ ਜੇਲ੍ਹ ਵਿੱਚ ਬੰਦ ਕਰਕੇ ਇਸ ਨੇ ਤੜਫਾ ਤੜਫਾ ਕੇ ਅੰਦਰੇ ਮਾਰ ਦਿੱਤਾ। ਇਹ ਤੇ ਆਪਣਿਆਂ ਦਾ ਵੀ ਸਕਾ ਕੋਈ ਨਹੀਂ। ਇਸ ਸੰਬੰਧੀ ਕੀ ਕਿਹਾ ਜਾਏ? ਜੋਗੀ ਅੱਲਾ ਯਾਰ ਖਾਨ ਦੇ ਬੋਲ, ਕਹਿੰਦੇ, "पढ़ के कुरान बाप को करता जो कैद हो, मरना पिता का जिसको खुशी की नवैद हो, नेकी की इससे फिर क्या उम्मीद हो, गैरों पे फिर वो जोर करे या जफा करे, हम क्या कहें किसी को, हदायत खुदा करे।" ਇਸ ਨੂੰ ਕੌਣ ਸਮਝਾਏ? ਰੱਬ ਤੋਂ ਬਿਨਾਂ ਇਸ ਨੂੰ ਕੋਈ ਨਹੀਂ ਸਮਝਾ ਸਕਦਾ, ਕਿਉਂਕਿ ਇਹ ਕਿਸੇ ਦੀ ਗੱਲ ਸੁਣਦਾ ਹੀ ਨਹੀਂ। ਸਨ 1658 ਅੰਦਰ ਇਹ ਭਾਰਤ ਦਾ ਰਾਜ ਸੰਭਾਲ ਕੇ ਬੈਠ ਜਾਂਦਾ ਹੈ। ਇਸ ਨੇ ਰਾਜ ਦੇ ਉੱਪਰ ਬੈਠਦਿਆਂ ਸਾਰ ਆਪਣੀ ਹੀ ਬਰਾਦਰੀ ਨੂੰ ਖੁਸ਼ ਕਰਨ ਵਾਸਤੇ ਐਸਾ ਐਲਾਨ ਕਰ ਦਿੱਤਾ ਹਿੰਦੂ ਧਰਮ ਦੇ ਉੱਪਰ ਖਾਸ ਕਰਕੇ ਇਸ ਨੇ ਸੰਕਟ ਪਾਇਆ। ਭਾਵੇਂ ਪਹਿਲਾਂ ਵੀ ਬੜੇ ਐਸੇ ਰਾਜਿਆਂ ਨੇ ਜ਼ੁਲਮ ਕੀਤੇ, ਪਰ ਇਹ ਤਾਂ ਬੇਤਰਸ ਜ਼ਾਲਮ ਬਾਦਸ਼ਾਹ, ਇਸ ਨੇ ਐਲਾਨ ਕਰ ਦਿੱਤਾ, ਹਿੰਦੂ ਨਾ ਕੋਈ ਦਸਤਾਰ ਸਜਾ ਸਕਦਾ ਹੈ, ਨਾ ਕੋਈ ਘੋੜੇ ਦੀ ਸਵਾਰੀ ਕਰ ਸਕਦਾ ਹੈ, ਨਾ ਕੋਈ ਸ਼ਸਤਰ ਸਜਾ ਸਕਦਾ ਹੈ, ਨਾ ਕੋਈ ਨਗਾਰਾ ਵਜਾ ਸਕਦਾ ਹੈ, ਨਾ ਕੋਈ ਆਪਣੇ ਮੱਥੇ ਤੇ ਤਿਲਕ ਲਾ ਸਕਦਾ ਹੈ। ਬੜੀਆਂ ਇਸ ਤਰ੍ਹਾਂ ਦੀਆਂ ਇਸ ਨੇ ਸਜ਼ਾਵਾਂ, ਇਹ ਹੁਕਮ ਜਿਹੜੇ ਸਨ ਉਹ ਜਾਰੀ ਕਰ ਦਿੱਤੇ ਤੇ ਹਿੰਦੂ ਧਰਮ ਜਿਹੜਾ ਉਸ ਵਕਤ ਕੁਰਲਾ ਉੱਠਿਆ। ਫਿਰ ਇਹਨਾਂ ਨੇ ਭਾਵੇਂ ਬਹੁਤ ਥਾਵਾਂ ਤੇ ਪੁਕਾਰਾਂ ਕੀਤੀਆਂ ਹੋਣਗੀਆਂ, ਪਰ ਸਤਿਗੁਰੂ ਦੇ ਘਰ ਤੋਂ ਬਾਂਹ ਫੜਨ ਵਾਲਾ ਹੋਰ ਇਹਨਾਂ ਨੂੰ ਕੋਈ ਵੀ ਨਜ਼ਰ ਨਹੀਂ ਆਉਂਦਾ। ਇਹ ਮਟਨ ਦੀ ਧਰਤੀ ਤੇ ਜਿੱਥੇ ਕਦੀ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ਾਂ ਰਹਿਮਤਾਂ ਵਰਤਾਈਆਂ, ਉਥੇ ਬ੍ਰਹਮਦਾਸ ਵਰਗਿਆਂ ਨਾਲ ਚਰਚਾ ਹੋਈ, ਉਹ ਖਾਨਦਾਨ ਗੁਰਮਤਿ ਦੇ ਵਿੱਚ ਰੰਗਿਆ ਗਿਆ। ਉਹਨਾਂ ਵਿੱਚੋਂ ਹੀ ਉਸ ਇਲਾਕਿਆਂ ਵਿੱਚ ਪ੍ਰਚਾਰ ਕਰਦੇ ਰਹੇ। ਬ੍ਰਹਮਦਾਸ ਤੋਂ ਅੱਗੇ ਨਰਾਇਣ ਦਾਸ, ਨਰਾਇਣ ਦਾਸ ਤੋਂ ਅੱਗੇ ਅੜੂ ਰਾਮ, ਅੜੂ ਰਾਮ ਤੋਂ ਅੱਗੇ ਕਿਰਪਾ ਰਾਮ। ਤੇ ਇਹ ਕਿਰਪਾ ਰਾਮ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸੰਸਕ੍ਰਿਤ ਦੇ ਉਸਤਾਦ ਨੇ, ਟੀਚਰ ਨੇ। ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਜਾਂਦੇ ਰਹਿੰਦੇ ਨੇ। ਉਧਰੋਂ ਜਦੋਂ ਖਾਸ ਕਰਕੇ ਕਸ਼ਮੀਰ ਦਾ ਗਵਰਨਰ ਇਫਤਿਆਰ ਖਾਨ, ਉਸ ਨੂੰ ਔਰੰਗਜ਼ੇਬ ਦਾ ਹੁਕਮ ਹੋ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਇਸ ਇਲਾਕੇ ਉੱਪਰ ਦਬਾਅ ਪਾਇਆ ਜਾਏ, ਕਿਉਂਕਿ ਇੱਥੇ ਵਿਦਵਾਨ ਸੱਜਣ ਰਹਿੰਦੇ ਨੇ। ਜੇ ਇਹਨਾਂ ਨੂੰ ਆਪਾਂ ਕਨਵਰਟ ਕਰ ਲਵਾਂਗੇ, ਇਸਲਾਮ ਦੇ ਦਾਇਰੇ ਵਿੱਚ ਲੈ ਆਵਾਂਗੇ ਤੇ ਬੜੀ ਜਲਦੀ ਇਹ ਸਾਰੇ ਸਾਡੇ ਕਹਿਣੇ ਵਿੱਚ ਆ ਜਾਣਗੇ, ਸਾਨੂੰ ਇੰਨਾ ਯਤਨ ਜਿਹੜਾ ਉਹ ਨਹੀਂ ਕਰਨਾ ਪਏਗਾ। ਫਿਰ ਉਧਰੋਂ ਇਹ ਹੁਕਮ ਜਾਰੀ ਹੋ ਜਾਂਦੇ ਨੇ ਤੇ ਉਹਨਾਂ ਕਸ਼ਮੀਰੀ ਵਿਦਵਾਨ ਸੱਜਣਾ ਨੇ ਇਫਤਿਆਰ ਖਾਨ ਤੋਂ ਕੁਝ ਸਮਾਂ ਲੈ ਲਿਆ ਕਿ ਸਾਨੂੰ ਸਮਾਂ ਦਿੱਤਾ ਜਾਏ, ਅਸੀਂ ਵਿਚਾਰ ਕਰਕੇ ਤੁਹਾਨੂੰ ਮਿਲਦੇ ਹਾਂ। ਭਾਵੇਂ ਉਹ ਥਾਂ ਥਾਂ ਤੇ ਜਾਂਦੇ ਨੇ, ਇਕੱਠੇ ਹੁੰਦੇ ਨੇ, ਕੋਈ ਮਥੁਰਾ ਤੋਂ ਆ ਰਿਹਾ, ਕੋਈ ਬਨਾਰਸ ਤੋਂ ਆ ਰਿਹਾ, ਕੋਈ ਕੁਰੂਕਸ਼ੇਤਰ ਤੋਂ ਆ ਰਿਹਾ ਹੈ। ਅਮਰਨਾਥ ਦੇ ਅਸਥਾਨ ਤੇ ਬੜੀਆਂ ਵਿਚਾਰਾਂ ਕਰਦੇ ਨੇ, ਸਮਝ ਕੋਈ ਨਹੀਂ ਪੈਂਦੀ। ਭਾਵੇਂ ਅੱਜ ਦਾ ਵੀ ਸਿੱਖ ਜਿਹੜਾ ਭਰਮਾਂ ਦਾ ਸ਼ਿਕਾਰ ਬਣਿਆ ਥਾਂ ਥਾਂ ਤੇ ਤੁਰਿਆ ਫਿਰਦਾ ਹੈ, ਪਰ ਸਾਨੂੰ ਸਮਝ ਹੋਣੀ ਚਾਹੀਦੀ ਏ ਕਿ ਉਹਨਾਂ ਉੱਪਰ ਬਿਪਤਾ ਪਈ ਤੇ ਗੁਰੂ ਨਾਨਕ ਸਾਹਿਬ ਦੇ ਘਰ ਵੱਲ ਦੌੜੇ ਆਉਂਦੇ ਨੇ।
ਤੇ ਜਦੋਂ ਸਾਨੂੰ ਕੋਈ ਬਿਪਤਾ ਪੈਂਦੀ ਏ ਤੇ ਅਸੀਂ ਫਿਰ ਹੋਰ ਕੋਈ ਜੋਤਸ਼ੀ ਪੰਡਤ ਲੱਭਦੇ ਫਿਰਦੇ ਆਂ। ਇਹਨਾਂ ਵੱਡੇ ਸਮਾਗਮਾਂ ਦੇ ਵਿੱਚੋਂ ਕੁਝ ਸਿੱਖਣ ਦਾ, ਕੁਝ ਸੇਧ ਲੈਣ ਦਾ ਵੀ ਯਤਨ ਕਰੀਏ ਤਾਂ ਕਿ ਸਾਡੀ ਜ਼ਿੰਦਗੀ ਦੇ ਅੰਦਰ ਕੋਈ ਤਬਦੀਲੀ ਆ ਸਕੇ। ਉਹ ਇਸ ਪਾਸੇ ਵੱਲ ਆ ਰਹੇ ਨੇ ਕਿਉਂਕਿ ਸਹਾਰਾ ਕੋਈ ਨਜ਼ਰ ਨਹੀਂ ਆਉਂਦਾ। ਭਾਵੇਂ ਤਾਕਤਾਂ ਬਹੁਤ, 22 ਧਾਰ ਦੇ ਪਹਾੜੀ ਰਾਜੇ ਉਹਨਾਂ ਦੇ ਸਾਹਮਣੇ ਨੇ, ਮਰਹੱਟੇ ਜਿਹੜੇ ਨੇ ਬੜੀ ਤਾਕਤ ਉਹਨਾਂ ਦੇ ਸਾਹਮਣੇ, ਦੇਵੀ ਦੇਵਤੇ ਉਹਨਾਂ ਦੇ ਕੋਲ। ਐਸੀਆਂ ਬੜੀਆਂ ਤਸਵੀਰਾਂ ਅੱਜ ਵੀ ਦੇਖਦੇ ਆਂ, ਐਸੀਆਂ ਐਸੀਆਂ ਮਨੁੱਖਾਂ ਦੀਆਂ ਖੋਪੜੀਆਂ ਦੀਆਂ ਮਾਲਾਂ ਦੇਵੀਆਂ ਨੇ ਆਪਣੇ ਗਲਾਂ ਵਿੱਚ ਪਾਈਆਂ ਹੋਈਆਂ ਨੇ, ਗਿੱਠ ਗਿੱਠ ਲੰਬੀ ਜੀਭ ਬਾਹਰ ਕੱਢੀ ਹੋਈ ਏ। ਇੱਥੋਂ ਤੱਕ ਕਿ ਸ਼ਿਵਜੀ ਮਹਾਰਾਜ ਵਰਗੇ ਆਪਣੇ ਹੀ ਬੱਚੇ ਦਾ ਸਿਰ ਕੱਟ ਕੇ ਤੇ ਹਾਥੀ ਦਾ ਸਿਰ ਇੱਕ ਫਿੱਟ ਕਰ ਸਕਦੇ ਨੇ। ਇੰਨੀ ਤਾਕਤ ਜੇ ਉਹ ਰੱਖਦੇ ਨੇ ਤੇ ਅੱਜ ਤੇ ਕੋਈ ਵੀ ਕੰਮ ਨਹੀਂ ਆ ਰਿਹਾ। ਗੁਰੂ ਨਾਨਕ ਸਾਹਿਬ ਦੇ ਘਰ ਦਾ ਉਸ ਵਕਤ ਕਿੰਨਾ ਬੋਲਬਾਲਾ ਹੋਵੇਗਾ, ਜਿਹੜੇ ਇਸ ਪਾਸੇ ਵੱਲ ਨੂੰ ਅੱਜ ਕਿਰਪਾ ਰਾਮ ਜੀ ਦੀ ਰਾਹੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਇਤਿਹਾਸ ਲੰਬਾ, ਬਸ ਸੰਖੇਪ ਹੀ ਵਿਚਾਰ ਆਪਾਂ ਕਰ ਸਕਦੇ ਹਾਂ। ਸ਼ਹੀਦ ਬਿਲਾਸ ਦਾ ਕਰਤਾ ਸੁੱਖਾ ਸਿੰਘ ਜੀ, ਮਾਫ ਕਰਨਾ, ਸੇਵਾ ਸਿੰਘ ਜੀ, ਬਹੁਤ ਸੋਹਣੇ ਬੋਲ ਸਾਂਝੇ ਕਰਦਾ ਹੈ। ਦੁਖੀ ਵਿਪਰ ਜੋ ਚੱਲ ਕੇ ਆਏ ਪੁਰੀ ਆਨੰਦ, ਬਾਂਹ ਅਸਾਡੀ ਪਕਰੀਐ ਹਰ ਗੋਬਿੰਦ ਕੇ ਚੰਦ। ਗੱਜ ਕੇ ਬੰਧਨ ਕਾਟਨ ਹਾਰੇ, ਤੁਮ ਗੁਰੂ ਨਾਨਕ ਹੋ ਅਵਤਾਰੇ। ਜਿਮ ਦਰੋਪਦੀ ਰਾਖੀ ਲਾਜ, ਦਿਓ ਸਵਾਰ ਸੁਦਾਮੇ ਕਾਜ। ਫਿਰਤ ਫਿਰਤ ਆਏ ਪ੍ਰਭ ਧਾਰੇ, ਥੱਕ ਪਰਿਓ ਹਉ ਤੋ ਦਰਬਾਰੇ। ਇਸ ਘਰ ਦੇ ਅੰਦਰ ਜਦੋਂ ਆ ਕੇ ਪੁਕਾਰਾਂ ਕਰਦੇ ਨੇ, ਲੰਬੀਆਂ ਵਿਚਾਰਾਂ ਕਰਦੇ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਫਿਰ ਇਸ਼ਾਰਾ ਵੀ ਕਰ ਦਿੱਤਾ ਸੀ। ਸ਼ਾਇਦ ਉਹ ਤਾਂ ਇਹ ਆਸ ਲਾ ਕੇ ਆਏ ਹੋਣ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਕਦੀ ਚੌਥੀ ਜੰਗ ਪਿਤਾ ਦੇ ਨਾਲ ਲੜੀ ਸੀ, ਅੱਜ ਸਾਡੇ ਨਾਲ ਖੜੇ ਹੋਣਗੇ, ਸਿੰਘਾਂ ਦੇ ਨਾਲ, ਸਿੱਖਾਂ ਦੇ ਨਾਲ ਸਾਡੇ ਨਾਲ ਤੁਰਨਗੇ ਤੇ ਵੱਡੇ ਜੰਗ ਕਰਕੇ ਦੁਸ਼ਮਣ ਉੱਪਰ ਫਤਿਹ ਪਾਈ ਜਾ ਸਕਦੀ ਏ। ਪਰ ਇੱਥੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਹਿ ਦਿੱਤਾ ਕਿ ਕਿਸੇ ਧਰਮਾਤਮਾ ਦੀ ਕੁਰਬਾਨੀ ਸੀਸ ਦੇਣਾ ਪਏਗਾ ਤੇ ਠੱਲ ਪੈ ਜਾਏਗੀ। ਲੰਬੀ ਇੱਥੇ ਗੱਲਬਾਤ ਹੋਈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਧਰਵਾਸ ਦੇ ਦਿੱਤਾ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ। ਮਨ ਲੋਚੈ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ। ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨ ਛੋੜੀਐ। ਤੇਗ ਬਹਾਦਰ ਬੋਲਿਆ, ਤਰ ਪਈਐ ਧਰਮ ਨ ਛੋੜੀਐ। ਸਤਿਗੁਰੂ ਜੀ ਨੇ ਕਹਿ ਦਿੱਤਾ, ਜਾਓ ਬੱਚਿਓ, ਰਾਮ ਨਾਰਾਇਣ ਦਰਦੀ ਦੇ ਬੋਲ, ਜਾਓ ਬੱਚਿਓ ਘਰੀਂ ਜਾਵੋ, ਸਿਰ ਦੇ ਕੇ ਪੱਤ ਬਚਾਂਗਾ ਮੈਂ। ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਂਗਾ ਮੈਂ। ਪਾਇਆ ਦੇਸ਼ ਦੀਆਂ ਜੜ੍ਹਾਂ ਅੰਦਰ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਏ। ਹਿੰਦੂ ਮੰਦਰਾਂ ਦੇ ਦੀਵਿਆਂ ਵਿੱਚ ਹੁਣ ਵੀ ਲਹੂ ਤੇਗ ਬਹਾਦਰ ਦਾ ਬਲ ਰਿਹਾ ਏ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਮਹਾਨ ਕੁਰਬਾਨੀਆਂ, ਜਿਨ੍ਹਾਂ ਨੇ ਸਾਰੀ ਤਿਆਰੀ ਕੀਤੀ। ਆਪਣੇ ਲਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ 8.75 ਸਾਲਾਂ ਦੀ ਆਰਜਾ ਅੰਦਰ ਗੁਰਤਾ ਗੱਦੀ ਦੀ ਦਾਤ ਬਖਸ਼ ਕੇ ਫਿਰ ਪੰਜ ਕੁ ਸਿੱਖਾਂ ਦੇ ਨਾਲ ਅਨੰਦਪੁਰ ਸਾਹਿਬ ਤੋਂ ਦਿੱਲੀ ਵਾਲੇ ਪਾਸੇ ਚਾਲੇ ਪਾ ਦਿੰਦੇ ਨੇ। ਨਵੀਨ ਖੋਜ ਇਹ ਕਹਿੰਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਰੀਰਕ ਤੌਰ ਤੇ, ਵੈਸੇ ਗੁਰੂ ਦੀ ਸੋਚ ਨੂੰ ਕੋਈ ਗੁਲਾਮ ਨਹੀਂ ਕਰ ਸਕਦਾ, ਸਰੀਰਕ ਤੌਰ ਤੇ ਤਿੰਨ ਵਾਰੀ ਇਹਨਾਂ ਨੇ ਗ੍ਰਿਫਤਾਰ ਕੀਤਾ। ਸੰਨ 1665 ਅੰਦਰ, ਸੰਨ 1670 ਅੰਦਰ, ਸੰਨ 1675 ਅੰਦਰ ਅਖੀਰਲੀ ਵਾਰ, ਪਹਿਲੀ ਵਾਰ ਧਮਤਾਨ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਦੂਸਰੀ ਵਾਰ ਸਤਿਗੁਰਾਂ ਨੂੰ ਆਗਰੇ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਤੀਜੀ ਵਾਰ ਅਜੇ ਅਨੰਦਪੁਰ ਸਾਹਿਬ ਤੋਂ ਬਾਹਰ ਹੀ ਥੋੜ੍ਹਾ ਨਿਕਲੇ ਸਨ, ਮਲਕਪੁਰ ਰੰਗੜਾਂ ਦੇ ਨੇੜੇ, ਇੱਥੋਂ ਸਤਿਗੁਰਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਬਸੀ ਪਠਾਣਾਂ ਕੁਝ ਸਮਾਂ ਰੱਖਿਆ ਜਾਂਦਾ ਹੈ, ਫਿਰ ਲੋਹੇ ਦੇ ਪਿੰਜਰੇ ਅੰਦਰ ਪਾ ਕੇ ਦਿੱਲੀ ਦੀ ਧਰਤੀ ਤੇ ਲਿਆਂਦਾ ਜਾਂਦਾ ਹੈ। ਪਰ ਸਤਿਗੁਰੂ ਜੀ ਜਿਨ੍ਹਾਂ ਨੇ ਬਾਂਹ ਹਿੰਦੂ ਧਰਮ ਦੀ ਫੜ ਲਈ, ਕਿਤੇ ਡੋਲੇ ਨਹੀਂ, ਡਰੇ ਨਹੀਂ, ਭਾਵੇਂ ਸਿੱਖਾਂ ਦੀ ਕੁਰਬਾਨੀ ਵੀ ਸਤਿਗੁਰਾਂ ਦੇ ਸਾਹਮਣੇ ਹੋਈ। ਉਹ ਚਾਂਦਨੀ ਚੌਂਕ, ਨਾਂ ਤੇ ਚਾਂਦਨੀ ਚੌਂਕ, ਪਰ ਕਹਿਰ ਉਥੇ ਅੰਤਾਂ ਦਾ ਵਰਤਿਆ। ਸਤਿਗੁਰ ਤੇਗ ਬਹਾਦਰ ਦੇ ਬਾਝ ਹਿੰਦ ਤੇ ਚਾਦਰ ਕਿਸੇ ਕੀ ਪ੍ਰੇਮ ਦੀ ਤਾਨਣੀ ਏ। ਉਸ ਪਿਆਰੇ ਸਤਿਗੁਰੂ ਦਾ ਸੀਸ ਤੱਕ ਕੇ ਸੀਨਾ ਹੋ ਰਿਹਾ ਛਾਨਣੀ ਛਾਨਣੀ ਏ। ਕਰਨੀ ਵਾਲੇ ਦੀ ਕਰਨੀ ਦੀ ਮਿਹਰਬਾਨੀ, ਪਰਲੋ ਤੀਕ ਸੰਸਾਰ ਨੇ ਜਾਣਨੀ ਏ। ਚਾਨਣ ਅੱਜ ਵੀ ਉਹਦਾ ਸੰਸਾਰ ਅੰਦਰ, ਜਿਹਦੀ ਚਾਨਣੀ ਚੌਂਕ ਵਿੱਚ ਚਾਨਣੀ ਏ। ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਰਹਿਮਤਾਂ, ਜਿਹੜੇ ਹਿੰਦੂ ਧਰਮ ਦੇ ਰਾਖੇ ਬਣ ਕੇ, ਕਿਉਂਕਿ ਬਿਪਤਾ ਹੀ ਉਸ ਵਕਤ ਹਿੰਦੂ ਧਰਮ ਦੇ ਉੱਪਰ ਪਈ ਹੋਈ ਏ। ਹੋਰ ਕੋਈ ਹੁੰਦਾ ਤੇ ਸਤਿਗੁਰੂ ਤਾਂ ਵੀ ਪਿੱਛੇ ਨਾ ਹਟਦੇ, ਕਿਉਂਕਿ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਕਰਮ ਧਰਮ ਕੀ ਜਿਨ ਪਤ ਰਾਖੀ, ਪ੍ਰਗਟ ਕਰੀ ਕਲਯੁਗ ਮੈਂ ਸਾਖੀ। ਸਤਿਗੁਰੂ ਜੀ ਉਹਨਾਂ ਦੇ ਆਗੂ ਬਣ ਕੇ ਆਪਾ ਕੁਰਬਾਨ ਕਰ ਜਾਂਦੇ ਨੇ। ਐਸੀਆਂ ਮਹਾਨ ਸ਼ਹਾਦਤਾਂ ਨੂੰ ਸਾਡੀ ਕੋਟਾਨ ਕੋਟ ਨਮਸਕਾਰ ਹੈ। ਸੰਖੇਪ ਜਿਹੀ ਵਿਚਾਰ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ। ਕੋਟਾਨ ਕੋਟ ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ ਅੰਦਰ ਬਿਠਾ ਕੇ ਕੁਝ ਬਚਨ ਕਹਿਣ ਦੀ ਤਾਕਤ ਬਖਸ਼ਿਸ਼ ਕੀਤੀ। ਅੱਜ ਨਾਲ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤੀਸਰੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਤਿਨਾਂ ਦਾ ਜਨਮ ਦਿਨ ਵੀ ਹੈ। ਇਸ ਸੰਬੰਧੀ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਧੰਨਵਾਦ ਸਰਦਾਰ ਪ੍ਰਤਾਪ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਸਾਰੇ ਵੀਰਾਂ ਦਾ, ਸਟੇਜ ਸਕੱਤਰ ਸਰਦਾਰ ਬਲਵੰਤ ਸਿੰਘ ਜੀ, ਜਿਹੜੇ ਖਾਸ ਕਰਕੇ ਬਿਦਰ ਦੀ ਧਰਤੀ ਤੋਂ ਆ ਕੇ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਚੈਨਲ ਵਾਲੇ ਵੀਰ ਜਿਹੜੇ ਲਾਈਵ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਾ ਰਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਖਿਮਾ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗਿਆਨੀ ਜਗਦੇਵ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ, ਗੁਰਦੁਆਰਾ ਸਾਹਿਬ ਸਿਕੰਦਰਾਬਾਦ, ਜੋ ਕਿ ਬੜੇ ਹੀ ਸੁਚੱਜੇ ਢੰਗ ਨਾਲ ਆਪ ਸਮੂਹ ਸੰਗਤਾਂ ਨੂੰ ਗੁਰਮਤਿ ਵਿਚਾਰ ਦੀ ਸਾਂਝ ਪਾਈ ਹੈ। ਹੁਣ ਮੈਂ ਬੜੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਬੇਨਤੀ ਕਰਾਂਗਾ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹ ਆਪ ਸਮੂਹ ਸੰਗਤਾਂ ਨੂੰ 2:30 ਵਜੇ ਤੱਕ ਗੁਰਬਾਣੀ ਕੀਰਤਨ ਦੁਆਰਾ ਨਿਹਾਲ ਕਰਾਉਣਗੇ ਜੀ।